स्वच्छ भारत का इरादा, इरादा कर लिया हमने देश से अपने ये वादा, ये वादा कर लिया हमने। स्वच्छ भारत का इरादा, इरादा कर लिया हमने देश से अपने ये वादा, ये वादा।
ਰਾਜੂ ਸਿੰਘ ਅਤੇ ਉਹਨਾਂ ਦੇ ਨਾਲ ਆਏ ਸਿਕੰਦਰ ਸਿੰਘ ਦਾ ਹਾਰਦਿਕ ਸਵਾਗਤ ਕਰਦੇ ਹਾਂ। ਪਿਆਰੇ ਵਿਦਿਆਰਥੀਓ, ਅਸੀਂ ਸਰਕਾਰ ਦੇ ਸਿੱਖਿਆ ਵਿਭਾਗ ਦੇ ਹੁਕਮਾਂ ਅਨੁਸਾਰ ਸਵੱਛਤਾ ਪਖਵਾੜਾ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਹਰ ਰੋਜ਼ ਕੋਈ ਨਾ ਕੋਈ ਗਤੀਵਿਧੀ ਕਰਨੀ ਹੈ। ਤੇ ਅਸੀਂ ਪਹਿਲਾਂ ਸਵੱਛਤਾ ਪ੍ਰਤੀ ਸਹੁੰ ਲਈ ਸੀ। ਸਹੁੰ ਦੇ ਵਿੱਚ ਅਸੀਂ ਕਿਹਾ ਸੀਗਾ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਦੀ ਸਫਾਈ ਕਰਾਂਗੇ। ਆਪਣੇ ਆਪ ਤੋਂ ਭਾਵ ਵੀ ਸਾਡੇ ਨਹੁੰ ਕੱਟਾਂਗੇ, ਸਾਡੇ ਕੱਪੜਿਆਂ ਦੀ ਸਾਫ਼ ਸਫਾਈ ਹੋਊਗੀ, ਅਸੀਂ ਹਰ ਰੋਜ਼ ਨਹਾ ਕੇ ਆਵਾਂਗੇ, ਦੰਦ ਸਾਫ਼ ਕਰਾਂਗੇ। ਇਹ ਸਾਰਾ ਸਾਡੀ ਸਹੁੰ ਦੇ ਵਿੱਚ ਸੀਗਾ ਤੇ ਅਸੀਂ ਸਾਰਿਆਂ ਨੇ ਰਲ ਕੇ ਸਹੁੰ ਖਾਈ ਸੀ। ਤੇ ਨਾਲ ਇਹ ਵੀ ਕਿਹਾ ਸੀਗਾ ਵੀ ਨਾ ਅਸੀਂ ਗੰਦ ਪਾਵਾਂਗੇ ਤੇ ਨਾ ਕਿਸੇ ਨੂੰ ਪਾਣ ਦੇਵਾਂਗੇ, ਨਾ ਅਸੀਂ ਕੂੜਾ ਖੁਦ ਕਰਨਾ ਹੈ ਤੇ ਨਾ ਦੂਜੇ ਨੂੰ ਕਰਨ ਦੇਣਾ ਹੈ। ਜਿਹੜਾ ਕੂੜਾ ਹੁੰਦਾ ਹੈ, ਉਹਦਾ ਸਹੀ ਨਿਪਟਾਰਾ ਕਰਾਂਗੇ। ਤੇ ਅੱਜ ਸਾਡਾ ਇਹੀ ਜਾਗਰੂਕਤਾ ਦਿਵਸ ਅਸੀਂ ਮਨਾ ਰਹੇ ਹਾਂ। ਦੋ ਤੇ ਤਿੰਨ ਤਰੀਕ ਨੂੰ ਜਾਗਰੂਕਤਾ ਦਿਵਸ, ਜਿਹੜਾ ਸਵੱਛਤਾ ਜਾਗਰੂਕਤਾ ਦਿਵਸ ਹੈ, ਉਹ ਮਨਾਇਆ ਜਾਣਾ ਹੈ। ਤੁਸੀਂ ਵੀ ਘਰੇ ਜਾ ਕੇ ਆਪਦੇ ਮਾਤਾ ਪਿਤਾ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ ਗੰਦਗੀ ਤੋਂ ਹੋਣ ਵਾਲੀਆਂ ਬਿਮਾਰੀਆਂ ਬਾਰੇ ਦੱਸਣਾ ਹੈ ਤੇ ਅਸੀਂ ਸਿਹਤਮੰਦ ਕਿਵੇਂ ਰਹਿ ਸਕਦੇ ਹਾਂ, ਸਾਡਾ ਆਲਾ ਦੁਆਲਾ ਸਿਹਤਮੰਦ ਕਿਵੇਂ ਰਹਿ ਸਕਦਾ ਹੈ, ਇਹ ਸਾਰੀਆਂ ਗੱਲਾਂ ਤੁਸੀਂ ਵੀ ਸਿੱਖਣੀਆਂ ਨੇ ਤੇ ਨਾਲ ਨਾਲ ਆਪਣੇ ਘਰੇ ਆਪਣੇ ਆਂਢੀਆਂ ਨੂੰ, ਆਪਣੇ ਗੁਆਂਢੀਆਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਸਫਾਈ ਦੀ ਮਹੱਤਤਾ ਬਾਰੇ ਜ਼ਰੂਰ ਦੱਸਣਾ ਹੈ, ਜਿੰਨਾ ਕੁ ਤੁਹਾਨੂੰ ਸਿੱਖੋਗੇ ਤੁਸੀਂ। ਹਰ ਰੋਜ਼ ਆਪਾਂ ਕੋਈ ਨਾ ਕੋਈ ਐਕਟੀਵਿਟੀ ਕਰਨੀ ਹੈ। ਪੰਦਰਾਂ ਦਿਨ ਆਪਣਾ ਇਹ ਚੱਲਣਾ ਪ੍ਰੋਗਰਾਮ ਤੇ ਹਰ ਰੋਜ਼ ਤੁਸੀਂ ਕੁਛ ਨਾ ਕੁਛ ਆਪਦੇ ਕੋਲੋਂ ਵੀ ਤੁਸੀਂ ਕਰਿਆ ਕਰੋ। ਤੁਸੀਂ ਖੁਦ ਵੀ ਸਫਾਈ ਅ, ਸਫਾਈ ਬਾਰੇ ਕੁਛ ਲਿਖ ਕੇ ਲਿਆਇਆ ਕਰੋ, ਉਹਦੇ ਬਾਰੇ ਦੋ ਲਾਈਨਾਂ, ਚਾਰ ਲਾਈਨਾਂ ਤੁਸੀਂ ਵੀ ਬੋਲਿਆ ਕਰੋ ਤੇ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਵੀ ਕਰਿਆ ਕਰੋ। ਠੀਕ ਹੈ? ਹੁਣ ਮੈਂ ਸਾਡੇ ਸਕੂਲ ਦੇ ਮੁੱਖ ਅਧਿਆਪਕ ਸਰਦਾਰ ਨਾਇਬ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਉਣ ਤੇ ਬੱਚਿਆਂ ਨਾਲ ਆਪਣੀ ਗੱਲਬਾਤ ਕਰਨ। ਨਾਇਬ ਸਿੰਘ ਜੀ।
Good morning to all. Good morning, sir. ਬੱਚਿਓ, ਜਿਵੇਂ ਆਪਣਾ ਸਿੱਖਿਆ ਵਿਭਾਗ ਪੰਦਰਾਂ ਦਿਨ, ਲਗਭਗ ਵੀਹ ਤਰੀਕ ਤੱਕ ਚੱਲਣਾ ਹੈ, ਸਫਾਈ ਸੰਬੰਧੀ ਅਭਿਆਨ ਚਲਾਇਆ ਹੋਇਆ ਹੈ ਨਾ। ਉਹ ਚ ਕੀ ਹੈ, ਜਿੱਥੇ ਵੀ ਅਸੀਂ ਰਹਿੰਦੇ ਹਾਂ, ਪਹਿਲਾਂ ਸਾਡਾ ਘਰ ਹੈ, ਫਿਰ ਸਾਡਾ ਸਕੂਲ ਹੈ, ਫਿਰ ਸਾਡਾ ਪਿੰਡ ਹੈ। ਸਾਰੇ ਕਿਤੇ ਅਸੀਂ ਨੇ ਕੀ ਰੱਖਣੀ ਹੈ? ਸਫਾਈ ਰੱਖਣੀ ਹੈ। ਤੇ ਨਾਲ ਹੀ ਨਾਲ ਆਪਣੇ ਸਰੀਰ ਦੀ ਸਫਾਈ ਵੀ ਜ਼ਰੂਰੀ ਹੈ। ਸਾਡੇ ਕੱਪੜੇ ਸਾਫ਼ ਹੋਣੇ ਚਾਹੀਦੇ ਨੇ, ਹਨਾ? ਜ਼ਰੂਰੀ ਨਹੀਂ ਵੀ ਨਵੇਂ ਹੋਣ, ਪਰ ਸਾਫ਼ ਤਾਂ ਕਰ ਹੀ ਸਕਦੇ ਨਾ।
ਆਪਣੇ ਪੇਰੈਂਟਸ ਤੋਂ ਕਰਾ ਸਕਦੇ ਹੋ। ਚੌਥੀ ਪੰਜਵੀਂ ਤਾਂ ਬੱਚੇ ਵੱਡੇ ਹੋ ਗਏ ਨੇ, ਇੱਕ ਟਾਈਮ ਖੁਦ ਵੀ ਕਰ ਸਕਦੇ ਜੇ ਪੇਰੈਂਟਸ ਬਿਜ਼ੀ ਨੇ, ਠੀਕ ਹੈ। ਤੇ ਇੰਨੀ ਗੱਲਾਂ ਨੇ, ਸਰ ਨੇ ਕਾਫੀ ਗੱਲਾਂ ਦੱਸੀਆਂ ਨੇ, ਤੇ ਉਮੀਦ ਕਰਦਾ ਸਾਰੇ ਬੱਚੇ ਪ੍ਰੋਪਰ ਵਰਦੀ ਚ ਆਉਣਗੇ, ਨਹੁੰ ਕੱਟੇ ਹੋਣਗੇ, ਨਹਾ ਕੇ ਆਉਣਗੇ, ਠੀਕ ਹੈ। ਤੇ ਘਰੇ ਵੀ ਆਪਣੇ ਸਫਾਈ, ਆਪਣੇ ਪੇਰੈਂਟਸ ਨੂੰ, ਆਪਣੇ ਵੱਡਿਆਂ ਨੂੰ, ਉਹਨਾਂ ਨੂੰ ਪ੍ਰੇਰਿਤ ਕਰੋ ਸਫਾਈ ਵਾਸਤੇ, ਕਿਉਂਕਿ ਜੇ ਸਫਾਈ ਹੋਊਗੀ ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਨਹੀਂ ਤਾਂ ਜਿੰਨੀ ਵੀ ਬਿਮਾਰੀਆਂ ਲੱਗਦੀਆਂ ਨੇ ਉਹ ਸਾਰੀਆਂ ਗੰਦਗੀ ਨਾਲ ਲੱਗਦੀਆਂ ਨੇ। ਸਾਡੇ ਨਹੁੰ 'ਚ ਬਹੁਤ ਸਾਰੇ ਕੀਟਾਣੂ ਹੁੰਦੇ ਨੇ, ਇੰਨੀ ਇੰਨੀ ਮਿੱਟੀ ਭਰੀ ਪਈ ਹੈ ਜਦੋਂ ਮਾਈਕਰੋਸਕੋਪ 'ਚ ਇਹਨੂੰ ਦੇਖਿਆ ਜਾਂਦਾ, ਠੀਕ ਹੈ। ਤੁਸੀਂ ਕਹਿੰਦੇ ਐਡੇ ਐਡੇ ਸੁੰਡ ਹੁੰਦੇ ਨੇ। ਇਸ ਕਾਰਨ ਆਪਣੇ ਨਹੁੰ ਜ਼ਰੂਰ, ਆਪ ਨੂੰ ਸੰਡੇ ਇਸੇ ਲਈ ਦਿੱਤਾ ਜਾਂਦਾ ਹੈ ਕਿ ਅਸੀਂ ਆਪਣੇ ਕੱਪੜੇ, ਠੀਕ ਹੈ, ਆਪਣੇ ਸਰੀਰ ਦੀ ਸਫਾਈ ਵਧੀਆ ਕਰ ਸਕੀਏ।
ਧੰਨਵਾਦ ਸਰ। ਤੇ ਆਪਾਂ ਨੇ ਸਫਾਈ ਬਾਰੇ ਗੱਲਾਂ ਬਾਤਾਂ ਕਰ ਰਹੇ ਹਾਂ। ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਹੈਗਾ ਵੀ ਤੁਸੀਂ ਜਿਹੜੇ ਕੁਰਕੁਰੇ ਚਿਪਸ ਵਾਲੇ ਪੈਕਟ ਨੇ, ਪਿਆਰੇ ਵਿਦਿਆਰਥੀਓ, ਤੁਸੀਂ ਇੱਕ ਚੀਜ਼ ਦੇਖਿਆ ਹੋਣਾ ਵੀ ਸਰਕਾਰ ਪਲਾਸਟਿਕ ਤੇ ਬਿਲਕੁਲ ਬੈਨ ਲਗਾ ਰਹੀ ਹੈ, ਲਗਾ ਚੁੱਕੀ ਹੈ। ਪਲਾਸਟਿਕ ਸਾਡੀਆਂ ਨਾਲੀਆਂ ਦੇ ਵਿੱਚ ਜਦੋਂ ਫਸ ਜਾਂਦਾ ਨਾ, ਇਹ ਗਲਦਾ ਨਹੀਂ ਹੈਗਾ, ਤੇ ਸਾਡੀਆਂ ਜਿਹੜੀਆਂ ਨਾਲੀਆਂ ਨੇ ਉਹ ਬਲੌਕ ਹੋ ਜਾਂਦੀਆਂ ਨੇ, ਭਰ ਜਾਂਦੀਆਂ ਨੇ, ਗੰਦਾ ਪਾਣੀ ਖੜ ਜਾਂਦਾ ਤੇ ਉਹਨਾਂ ਤੇ ਮੱਖੀ ਮੱਛਰ ਪੈਦਾ ਹੁੰਦੇ ਨੇ, ਤੇ ਉਹ ਮੱਖੀ ਮੱਛਰਾਂ ਤੋਂ ਸਾਨੂੰ ਫੇਰ ਬਿਮਾਰੀਆਂ ਲੱਗਦੀਆਂ ਨੇ। ਤੇ ਇੱਕ ਗੱਲ ਮੈਂ ਆਮ ਕਹਿੰਦਾ ਹੁੰਦਾ, ਇਹ ਕੋਈ ਜ਼ਰੂਰੀ ਨਹੀਂ ਜਿਹੜੀ ਚੀਜ਼ ਬਹੁਤ ਜ਼ਿਆਦਾ ਸਵਾਦ ਹੈ ਉਹ ਸਿਹਤਮੰਦ ਹੋਵੇ। ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ, ਸਾਡੀ ਦਵਾਈ ਕੌੜੀ ਹੁੰਦੀ ਹੈ, ਤੇ ਕੌੜੀ ਦਵਾਈ ਲੈ ਕੇ ਅਸੀਂ ਠੀਕ ਹੋ ਜਾਂਦੇ ਹਾਂ। ਕੌੜੀ ਦਵਾਈ ਹੁੰਦੀ ਹੈ ਨਾ, ਕਈ ਵਾਰ ਤਾਂ ਬੱਚਿਆਂ ਨੂੰ ਟੀਕੇ ਵੀ ਲਵਾਉਣੇ ਪੈ ਜਾਂਦੇ ਨੇ ਤੇ ਫਿਰ ਚੀਕਾਂ ਵੀ ਮਾਰਦੇ ਨੇ ਉਹ ਟੀਕਾ ਲਵਾਉਂਦੇ ਲਵਾਉਂਦੇ, ਹੁੰਦਾ ਨਾ ਏਦਾਂ। ਪਰ ਜਿਹੜੀਆਂ ਇਹ ਚੀਜ਼ਾਂ ਨੇ, ਜਿਹੜੀਆਂ ਜ਼ਿਆਦਾ ਸਵਾਦ ਚੀਜ਼ਾਂ ਹੁੰਦੀਆਂ ਨੇ ਨਾ, ਮਸਾਲੇ ਲੱਗੇ ਹੁੰਦੇ ਨੇ, ਇਹ ਚੀਜ਼ਾਂ ਸਾਡੀ ਸਿਹਤ ਨੂੰ ਖਰਾਬ ਕਰਦੀਆਂ ਨੇ। ਇਹ ਸਵਾਦ ਤਾਂ ਬਹੁਤ ਲੱਗਦੇ ਨੇ ਜੀਭ ਨੂੰ, ਕਿਉਂਕਿ ਇਹਨਾਂ ਤੇ ਨੂਨ ਮਿਰਚ ਮਸਾਲਾ ਹੀ ਇੰਨਾ ਸਵਾਦ ਲੱਗਿਆ ਹੁੰਦਾ ਵੀ ਉਹ ਸਾਨੂੰ ਸਵਾਦ ਤਾਂ ਬਹੁਤ ਲੱਗਦਾ, ਪਰ ਤੁਸੀਂ ਇਹ ਸੋਚੋ ਵੀ ਕੌੜੀ ਚੀਜ਼ ਸਾਨੂੰ ਸਿਹਤਮੰਦ ਕਰਦੀ ਹੈ, ਸਾਨੂੰ ਬਿਮਾਰੀਆਂ ਤੋਂ ਬਚਾਉਂਦੀ ਹੈ, ਤੇ ਜਿਹੜੀ ਸਵਾਦ ਚੀਜ਼ ਹੈ ਉਹ ਸਾਨੂੰ ਬਿਮਾਰ ਕਰਦੀ ਹੈ। ਜਿਹੜਾ ਖਾਣ ਪੀਣ ਵਾਲੀ ਚੀਜ਼ ਹੈ ਉਹ ਹੈ ਦੁੱਧ। ਦੁੱਧ ਹਰ ਇੱਕ ਬੱਚੇ ਨੂੰ ਹਰ ਰੋਜ਼ ਪੀਣਾ ਚਾਹੀਦਾ। ਉਹ ਚੀਜ਼ ਖਾਓ ਜਿਹੜੀ ਤੁਹਾਡੇ ਸਾਹਮਣੇ ਬਣੀ ਹੈ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਵੀ ਕੀ ਪਾਇਆ ਹੋਇਆ ਹੈ। ਤੇ ਕੁਰਕੁਰੇ ਬਾਰੇ ਤੁਸੀਂ ਬਹੁਤ ਸਾਰੀਆਂ ਵੀਡੀਓ 'ਚ ਦੇਖੀਆਂ ਹੋਣਗੀਆਂ, ਕਈ ਬੱਚਿਆਂ ਨੇ ਤਾਂ ਤਜਰਬੇ ਕਰਕੇ ਵੀ ਵੇਖੇ ਹੋਣਗੇ ਕਿ ਕੁਰਕੁਰੇ ਪਲਾਸਟਿਕ ਹੁੰਦੀ ਹੈ, ਜਦੋਂ ਅੱਗ ਲਾਉਂਦੇ ਆ ਉਹ ਰਬੜ ਵਾਂਗੂ ਇਕੱਠੇ ਹੋ ਜਾਂਦੇ ਨੇ, ਹੋ ਜਾਂਦੇ ਨੇ ਨਾ। ਸਭ ਤੋਂ ਪਹਿਲੀ ਚੀਜ਼ ਸਫਾਈ ਦਾ ਮਤਲਬ ਇਹ ਹੈ ਵੀ ਸਫਾਈ ਅਸੀਂ ਰੱਖਣੀ ਨਹੀਂ, ਚੀਜ਼ਾਂ ਵੀ ਸਾਡੇ ਸਰੀਰ ਦੀ ਅੰਦਰੂਨੀ ਸਫਾਈ ਵੀ ਰੱਖਣੀ ਹੈ। ਜੇ ਸਾਡੇ ਅੰਦਰ ਅਸੀਂ ਆਂਦੇ ਅੰਦਰ ਹੀ ਗੰਦ ਸਿੱਟੀ ਗਏ, ਅੰਦਰੋਂ ਸਾਡਾ ਸਿਹਤ ਠੀਕ ਨਾ ਹੋਈ, ਤਾਂ ਬਾਹਰਲੀ ਸਫਾਈ ਵੀ ਕੀ ਕਰੂਗੀ ਸਾਡਾ? ਜਿੱਥੇ ਬਾਹਰਲੀ ਸਫਾਈ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਉੱਥੇ ਹੀ ਅੰਦਰਲੇ ਅੰਗ ਵੀ ਸਾਡੇ ਤੰਦਰੁਸਤ ਰਹਿਣੇ ਚਾਹੀਦੇ ਨੇ। ਉਹ ਤਾਂ ਹੀ ਰਹਿਣਗੇ ਜੇ ਅਸੀਂ ਸਿਹਤਮੰਦ ਖਾਣਾ ਖਾਵਾਂਗੇ, ਸਿਹਤਮੰਦ ਵਾਤਾਵਰਨ ਰੱਖਣਾ ਹੈ, ਸਿਹਤਮੰਦ ਸਰੀਰ ਨੂੰ ਵੀ ਰੱਖਣਾ ਹੈ, ਠੀਕ ਹੈ। ਤੇ ਕਿਹੜੇ ਕਿਹੜੇ ਬੱਚੇ ਨੇ ਜਿਹੜੇ ਅੱਜ ਤੋਂ ਬਾਅਦ ਕੁਰਕੁਰੇ ਚਿਪਸ ਨਹੀਂ ਖਾਣਗੇ। ਇਕੱਲੇ ਸਕੂਲ 'ਚ ਨਹੀਂ ਵੀ ਸਕੂਲ ਨੂੰ ਅਸੀਂ ਸਾਫ਼ ਰੱਖਣਾ ਹੈ, ਆਪਣਾ ਆਲਾ ਦੁਆਲਾ, ਗਲੀਆਂ, ਘਰ, ਆ- ਸਾਰੇ ਆਲੇ ਵਾਲੇ। ਜਿਹੜੀ ਆਪਾਂ ਸਹੁੰ ਖਾਈ ਸੀ ਵੀ ਸ਼ੁਰੂਆਤ ਅਸੀਂ ਕਿੱਥੋਂ ਕਰਨੀ ਹੈ? ਆਪਣੇ ਆਪ ਤੋਂ, ਫਿਰ ਆਪਣਾ ਘਰ, ਫਿਰ ਆਪਾਂ ਜਿੱਥੇ ਕੰਮ ਕਰਦੇ ਆ ਸਕੂਲ, ਆਪਣਾ ਇਲਾਕਾ, ਆਪਣਾ ਪਿੰਡ ਤੇ ਆਪਣਾ ਜ਼ਿਲ੍ਹਾ, ਇਹ ਸਾਰਾ ਆਪਾਂ ਸਾਫ਼ ਸੁਥਰਾ ਆਪਾਂ ਹੀ ਰੱਖ ਸਕਦੇ ਆ, ਬਾਹਰੋਂ ਆ ਕੇ ਨਹੀਂ ਰੱਖਣਾ ਕਿਸੇ ਨੇ। ਇਹ ਨਹੀਂ ਹੈਗਾ ਵੀ ਅਸੀਂ ਗੰਦ ਪਾਈਏ ਤੇ ਸਫਾਈ ਕੋਈ ਹੋਰ ਕਰੇ। ਆਪਣੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਵੀ ਅਸੀਂ ਗੰਦ ਬਿਲਕੁਲ ਨਹੀਂ ਪਾਣਾ ਤੇ ਜੇ ਕੋਈ ਗੰਦ ਦਿਸਦਾ ਹੈ, ਉਹਨੂੰ ਸਾਫ਼ ਜ਼ਰੂਰ ਕਰਨਾ ਹੈ। ਕੋਈ ਕਾਗਜ਼ ਪਿਆ ਹੈ, ਕੋਈ ਟੁਕੜਾ ਪਿਆ ਹੈ, ਕੋਈ ਰੈਪਰ ਪਿਆ ਹੈ, ਕੋਈ ਬੱਚੇ ਨੂੰ ਨਹੀਂ ਸਮਝ ਆਈ, ਉਹਨੇ ਖਾ ਕੇ ਡੇਗਤਾ, ਤਾਂ ਅਸੀਂ ਮਦਦ ਕਰਨੀ ਹੈ ਵੀ ਉਹਨੂੰ ਚੱਕੀਏ। ਕਈ ਵਾਰੀ ਸਾਡੇ ਦਿਮਾਗ 'ਚ ਆਉਂਦਾ ਵੀ ਮੈਂ ਚੱਕ ਲਿਆ, ਲੋਕ ਕੀ ਕਹਿਣਗੇ, ਲੋਕਾਂ ਨੇ ਤਾਂ ਕਹੀ ਹੋ ਜਾਣਾ ਹੈ, ਪਰ ਅਸੀਂ ਲੋਕਾਂ ਨੂੰ ਮਾਡਲ ਬਣ ਕੇ ਦਿਖਾਣਾ ਹੈ ਵੀ ਆਹ ਦੇਖੋ, ਮੈਂ ਚੰਗੇ ਕੰਮ ਕਰਦਾ, ਮੈਂ ਸਿਆਣੇ ਕੰਮ ਕਰਦਾ, ਤੁਸੀਂ ਵੀ ਕਰੋ। ਠੀਕ ਹੈ? ਹਾਂਜੀ, ਧੰਨਵਾਦ ਜੀ।